ਇਹਨਾਂ ਨੇ ਨਗ ਲੈਤੇ ਨੇਗੇ। ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ ਜੀ। ਨਗ ਪੂਰੇ ਲੈਤੇ ਨੇ ਜੀ, ਸੌਦੇ ਪੂਰੇ ਵਧੀਆ ਹੋਏ ਨੇ ਧਨੌਲਾ ਬੱਕਰਾ ਮੰਡੀ 'ਚ। ਤੁਸੀਂ ਦੇਖ ਸਕਦੇ ਹੋ ਜੀ ਨਗ, ਸੌਦੇ ਵਧੀਆ ਹੁੰਦੇ ਨੇ। ਹਰ ਬੁੱਧਵਾਰ ਲੱਗਦੀ ਹੈ ਜੀ ਮੰਡੀ, ਪਹੁੰਚਿਆ ਕਰੋ ਵੱਧ ਤੋਂ ਵੱਧ ਬੱਕਰੀ ਪਾਲਣ ਵੀਰ। ਬਾਕੀ ਅੱਜ ਸੀਜ਼ਨ ਕਰਕੇ ਥੋੜਾ ਮਾਲ ਘੱਟ ਆਇਆ, ਫਿਰ ਵੀ ਸੌਦੇ ਵਧੀਆ ਹੋਏ ਨੇ। ਆਹ ਬਾਈਆਂ ਨੇ ਨਗ ਲੈਤੇ ਨੇ, ਇੱਕ ਆਹ ਆਉਂਦਾ, ਇੱਕ ਹੋਰ ਆਉਂਦਾ। ਆਹ ਪੱਠ ਦੇਖੋ ਜੀ ਤੁਸੀਂ, ਪੂਰੀ ਸਿਰੇ ਦੀ ਪੱਠ ਆ। ਇੱਕ ਪੱਠ ਉਹ ਹੋਰ ਆਉਂਦੀ ਹੈ ਜੀ, ਇੱਕ ਦੋ ਨਗ ਉਹਨਾਂ ਤੋਂ ਲੈਤੇ ਜੀ। ਕਿੰਨੇ ਨਗ ਹੋ ਗਏ ਬਾਈ ਇਹ?
ਹੋ ਗਏ ਦਸ ਨਾਗ ਬਾਈ।
ਦਸ ਕੁ ਨਗ ਹੋ ਗਏ, ਦਸ ਨਗ ਹੋ ਗਏ ਬਾਈਆਂ ਕੋਲੇ। ਤਾਂ ਆ ਗਈ ਚਿੱਟੀ। ਦਸ ਨਗਾਂ ਦਾ ਇਕੱਠਿਆਂ ਦਾ ਸੌਦਾ ਕੀਤਾ ਬਾਈਆਂ ਨੇ ਅੱਡੋ ਅੱਡ ਚ, ਕਿਉਂਕਿ ਸੌਦੇ ਵਧੀਆ ਹੁੰਦੇ ਨੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੱਗਾ ਪੀਵੀ ਉੱਨੀ। ਓਕੇ, ਧੰਨਵਾਦ।